ਸੰਤ ਦੋਖੀਆਂ ਦੇ ਉੱਪਰ ਸਾਥ ਗੁੱਸਾ ਕਰਦਾ, ਰਿਸ ਖਾਂਦਾ, ਰੱਬ ਨੂੰ ਵੀ ਗੁੱਸਾ ਆ ਜਾਂਦਾ। ਹਾਂ ਭਾਈ, ਰੱਬ ਨੂੰ ਵੀ ਗੁੱਸਾ ਆ ਜਾਂਦਾ। ਪ੍ਰਭ ਦਾਸ ਕਾ ਦੁੱਖ ਨਾ ਖਵ ਸਕੇ, ਫੜ ਜੋਨੀ ਜੁੱਤੇ। ਉਹ ਆਪਣੇ ਦਾਸਾਂ ਦਾ ਦੁੱਖ ਨਹੀਂ ਖਹਿ ਸਕਦਾ, ਸਹਿ ਸਕਦਾ, ਖਵ ਨਹੀਂ ਸਕਦਾ। ਫਿਰ ਸੁਣ ਲਓ, ਪ੍ਰਭ ਦਾਸ ਕਾ ਦੁੱਖ ਨਾ ਖਵ ਸਕੇ, ਫੜ ਜੋਨੀ ਜੁੱਤੇ। ਉਹ ਆਪਣੇ ਦਾਸਾਂ ਦੇ ਦੁੱਖ ਨੂੰ ਸਹਿਣ ਨਹੀਂ ਕਰ ਸਕਦਾ, ਦੁਖੀ ਹੋ ਜਾਂਦਾ, ਉਹ ਰਿਸ ਵਿੱਚ ਆ ਜਾਂਦਾ। ਸੰਤਨ ਦੁਖ ਪਾਏ ਤੇ ਦੁਖੀ। ਜਦੋਂ ਸੰਤ ਦੁਖੀ ਹੁੰਦੇ ਨੇ, ਫਿਰ ਰੱਬ ਦੁਖੀ ਹੋ ਜਾਂਦਾ। ਬੜੀ ਅਜੀਬ ਗੱਲ ਹੈ। ਉੱਦਾਂ ਰੱਬ ਨਹੀਂ ਕੋਈ ਦੁਖੀ ਹੁੰਦਾ, ਦੁੱਖ ਸੁੱਖ ਤੋਂ ਨਿਰਲੇਪ ਆ, ਪਰ ਸਾਧੂਆਂ ਨੂੰ ਕੋਈ ਦੁਖੀ ਕਰੇ ਤੇ ਉਹ ਦੁਖੀ ਹੋ ਜਾਂਦਾ। ਬੜੀ ਮਜ਼ੇਦਾਰ ਗੱਲ ਆ ਕਿ ਸਾਧੂ ਮਹਾਤਮਾ ਨੂੰ ਦੁੱਖ ਦੇਣ ਦਾ ਯਤਨ ਆਦਿ ਕਾਲ ਤੋਂ ਹੁੰਦਾ ਆ, ਤੇ ਜਿਹੜੇ ਦੁੱਖ ਦੇਣ ਲਈ ਯਤਨ ਕਰਦੇ ਰਹੇ ਨੇ ਰਾਜੇ, ਮਹਾਰਾਜੇ, ਅਮੀਰੜੇ, ਸਿਪਾਹ ਸਲਾਰ, ਮਾਇਆਧਾਰੀ, ਵਪਾਰੀ, ਤੇ ਜਿਨ੍ਹਾਂ ਦੇ ਮਗਰ ਲੋਕ ਕਾਫਲੇ ਬਣਾ ਕੇ ਚੱਲਦੇ ਸੀ ਉਹ। ਪਰ ਸਾਧੂ ਮਹਾਤਮਾ ਦਾ ਸਤਿਕਾਰ ਕੋਈ ਨਹੀਂ ਘਟਿਆ। ਬੜੀ ਹੈਰਾਨਗੀ ਦੀ ਗੱਲ, ਸਗੋਂ ਵਧਦਾ ਗਿਆ। ਉਹਦਾ ਸਬੱਬ ਕੀ ਹੈ ਕਿ ਮਹਾਤਮਾ ਦਾ ਸਤਿਕਾਰ ਮਹਾਰਾਜ ਆਪ ਕਰਾਉਂਦਾ। ਜੇ ਮਹਾਰਾਜ ਦੇ ਬਰੋਬਰ ਕੋਈ ਹਸਤੀ ਰੱਖਦਾ ਹੋਵੇ, ਮਹਾਰਾਜ ਦੇ ਬਰੋਬਰ ਕੋਈ ਤਾਕਤ ਰੱਖਦਾ ਹੋਵੇ ਕਿ ਮੈਂ ਮਹਾਤਮਾ ਦਾ ਸਤਿਕਾਰ ਘਟਾਉਣਾ, ਤੇ ਫਿਰ ਤੇ ਕੋਈ ਘਟਾ ਸਕਦਾ? ਜਦੋਂ ਉਹਦੇ ਬਰੋਬਰ ਹੀ ਕੋਈ ਨਹੀਂ ਹੈਗਾ, ਉਹ ਤੋਂ ਵੱਡਾ ਹੀ ਕੋਈ ਨਹੀਂ, ਫਿਰ ਕਿਸੇ ਦੀ ਕੀ ਹਸਤੀ ਹੈ ਕਿ ਨਾਮ ਜਪਣ ਵਾਲਿਆਂ ਦਾ ਸਤਿਕਾਰ ਘਟਾਵੇ? ਨਾਮ ਜਪਣ ਵਾਲਿਆਂ ਨੂੰ ਉਹ ਪ੍ਰੇਮ ਕਰਦਾ, ਬਾਣੀ ਪੜ੍ਹਨ ਵਾਲਿਆਂ ਨੂੰ, ਰਹਿਤ ਵਿੱਚ ਰਹਿਣ ਵਾਲਿਆਂ ਨੂੰ, ਕੁਰਹਿਤਾਂ ਦਾ ਤਿਆਗ ਕਰਨ ਵਾਲਿਆਂ ਨੂੰ ਪ੍ਰੇਮ ਕਰਦਾ।